ਵੋਟਾਂ ਦੀ ਗਿਣਤੀ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਬਾਹਰ ਆਏ ਨੇ, ਗੱਲਬਾਤ ਅਸੀਂ ਜ਼ਰੂਰ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਜਮਾਵੜਾ ਜ਼ਰੂਰ ਦੇਖੋ ਅ, ਜਿੱਥੇ ਨੀਟੂ ਸ਼ਟਰਾਂ ਵਾਲਾ ਅ, ਕੱਪੜੇ ਪਾੜਦੇ ਹੋਏ ਨਜ਼ਰ ਆ ਰਹੇ ਨੇ। ਤੇ ਇਹ ਖਾਸ ਤਸਵੀਰ ਐਕਸਕਲੂਸਿਵ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਅ, ਜਿੱਥੇ ਨੀਟੂ ਸ਼ਟਰਾਂ ਵਾਲਾ ਕੱਪੜੇ ਪਾੜਦਿਆਂ ਹੋਇਆ ਨਜ਼ਰ ਆ ਰਿਹਾ ਹੈ। ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ ਕਿਉਂਕਿ ਨੀਟੂ ਜੀ, ਕੀ ਗੱਲ ਹੋ ਗਈ? ਗਿਣਤੀ ਗਿਣਤੀ ਕਰਕੇ ਆਏ ਹੋ?
ਗਿਣਤੀ ਜਿਹੜੀ ਗਿਣਤੀ ਹੋਈ ਆ ਨਾ ਸਾਡੇ ਕੋਲ, ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਆਪਾਂ ਆਪਾਂ ਪਹਿਲਾਂ ਹੀ ਹਾਰ ਮੰਨ ਲਈ ਹੈ ਜੀ, ਆਪਾਂ ਪਹਿਲਾਂ ਹੀ ਹਾਰ ਮੰਨ ਲਈ ਹੈ ਜੀ।
ਤੁਸੀਂ ਤਾਂ ਸਮਰਥਨ, ਨੀਟੂ, ਤੁਸੀਂ ਤਾਂ ਸਮ- ਸਮਰਥਨ ਦਿੱਤਾ ਸੀਗਾ।
ਸਮਰਥਨ ਕੋਈ ਨਹੀਂ ਸਾਡਾ ਸੀਗਾ ਜੀ, ਅੱਜ ਤਾਂ ਹਰ ਕਿਸੇ ਨੂੰ ਮਿਲਣ ਜਾਣਾ ਸੀਗਾ।
ਮੁਕਾਬਲਾ ਕਿਹਦੇ ਨਾਲ ਸਮਝਦਾ ਸੀ?
ਹ- ਹਜ- ਹਾਂਜੀ, ਪਿਛਲੀ ਵਾਰੀ ਪੰਜ ਹਜ਼ਾਰ ਵੋਟਾਂ ਸੀਗੀਆਂ।
ਬਾਰਾਂ ਸੌ ਪੱਚੀ ਹੋ ਗਈਆਂ, ਵੱਧ ਗਈਆਂ ਵੋਟਾਂ।
ਸਰ, ਗੱਲ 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 ਇਦਾਂ ਨਹੀਂ, ਸਾਡੀ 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 ਹਾਰ ਹੈ, ਸਾਡੀ ਹਾਰ ਵਾ, ਹਾਰ ਕਬੂਲ ਹੈ ਸਾਡੀ।
ਲੱਗਦਾ ਰੁਝਾਨ ਬਦਲੇਗਾ?
ਪਿੱਛੇ ਤੇ ਕਰੋ ਭਾਜੀ।
ਅੱਗੇ ਅੱਗੇ ਇਲੈਕਸ਼ਨ ਦੇ ਵਿੱਚ
ਬਰਾਬਰ ਤੁਸੀਂ ਤੈਨੂੰ ਕਹਿਣ ਡਿਆ ਆਈਡੀ ਥੱਲੇ ਕਰ।
ਅੱਗੇ ਇਲੈਕਸ਼ਨ
ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ
ਨਹੀਂ, ਅੱਗੇ ਅੱਗੇ ਇਲੈਕਸ਼ਨ ਲੜਾਂਗੇ ਜੀ।
ਨਹੀਂ ਲੜਨੇ?
ਨਹੀਂ।
ਕੀ ਕਾਰਨ ਕੀ ਹੈ? ਲਗਾਤਾਰ ਤੁਸੀਂ ਜਦੋਂ ਪਹਿਲੀ ਦਫਾ ਤੁਸੀਂ ਇੱਥੋਂ ਹੀ ਜਦੋਂ ਹਰੇ ਸੀ, ਪੰਜ ਸੌ ਚਾਰ ਸੌ ਕੇ ਪੰਜ ਸੌ ਵੋਟਾਂ ਪਈਆਂ ਸੀਗੀਆਂ, ਉਦੋਂ ਵੀ ਤੁਸੀਂ ਇਹੀ ਗੱਲ ਕਹੀ ਸੀਗੀ ਵੀ
ਦੇਖੋ ਯਾਰ, ਗੱਲਬਾਤ ਦੇਖੋ, ਸਾਡੇ ਅਸੀਂ ਗਰੀਬ ਬੰਦੇ ਆ, ਠੀਕ ਆ, ਸਾਨੂੰ ਕੋਈ ਵੀ ਬੰਦਾ ਧੱਕਾ ਕਰ ਸਕਦਾ, ਸਾਡੇ ਨਾਲ ਕੋਈ ਵੀ ਕੁਛ ਕਰ ਸਕਦਾ ਵਾ। ਜੇ ਮਜ਼ਾ ਤਾਂ ਵਾ ਕਿਸੇ ਤਗੜੇ ਬੰਦੇ ਨਾਲ ਕਰਕੇ ਦੇਖੋ, ਠੀਕ ਆ ਨਾ? ਇਹ ਲੋਕ ਸਾਰੇ ਭੁੱਲੇ ਫਿਰਦੇ ਆ। ਦੇਖੋ, ਅਸੀਂ ਇੰਨੇ- ਇੰਨੇ ਡਾਊਨ ਟੂ ਅਰਥ ਬੰਦੇ ਆ, ਸਾਨੂੰ ਕਹੋਗੇ ਤੁਸੀਂ ਲੰਮੇ ਪੈਣ ਨੂੰ, ਅਸੀਂ ਲੰਮੇ ਪੈ ਜਾਣਾ। ਸਾਡੇ ਸਾਡੇ ਲੰਮੇ ਲੰਮੇ ਪੈ ਸਕਦੇ। ਅਸੀਂ ਇੰਨੇ ਡਾਊਨ ਟੂ ਅਰਥ ਬੰਦੇ ਆ, ਅਸੀਂ ਜਾਣੀ ਕਿ ਉਹ ਬੰਦੇ ਨਹੀਂ ਹੈਗੇ ਵੀ ਜਾਣੀ ਕਿ ਜਿਹੜੇ ਜਿਹੜੇ ਕਿ ਅਮੀਰ ਬੰਦੇ ਆ ਜਾਂ ਆਪਾਂ ਅੰਮ੍ਰਿਤਸਰ ਜਾਵਾਂਗੇ ਜੀ, ਹੁਣ ਜ਼ਰੂਰ ਜਾਵਾਂਗੇ।
ਗੱਲ ਕਰ ਰਹੇ ਸੀ ਅੰਮ੍ਰਿਤਸਰ ਜਾਣ ਦੀ।
ਅੰਮ੍ਰਿਤਸਰ ਲੱਗਦਾ ਹੈ ਜਿੱਤ ਜਾਓਗੇ? ਅੰਮ੍ਰਿਤਸਰ ਜਿੱਤ ਜਾਓਗੇ? ਰੋ ਨਾ, ਰੋ ਨਾ ਨੀਟੂ ਜੀ, ਹਾਰ ਜਿੱਤ ਤਾਂ ਲੱਗੀ ਰਹਿੰਦੀ ਹੈ, ਰੋੜ ਕਿਉਂ ਰਹੇ ਹੋ?
ਨਹੀਂ ਸਰ, ਕੁਛ ਨਹੀਂ ਹੈਗਾ ਸਰ, ਕੋਈ ਗੱਲ ਨਹੀਂ ਬਸ।
ਦੇਖੋ
ਜੀ, ਮੈਂ ਆ ਲਾਸਟ ਆ ਲਾਸਟ ਇਲੈਕਸ਼ਨ ਸੀਗੇ।
ਪਹਿਲਾਂ ਵੀ ਤੁਸੀਂ ਕਹਿੰਦੇ ਸੀ ਇਹ ਲਾਸਟ ਇਲੈਕਸ਼ਨ ਹੈ।
ਨਹੀਂ ਨਹੀਂ ਨਹੀਂ, ਆ ਆ ਸਾਡੇ ਲਾਸਟ ਇਲੈਕਸ਼ਨ ਹੈ, ਇਸ ਤੋਂ ਬਾਅਦ ਕੁਛ ਨਹੀਂ ਇਲੈਕਸ਼ਨ ਲੜਾਂਗੇ ਜੀ।
ਪੂਰੀ ਪਾਰਟੀ ਅ, ਨਹੀਂ ਲੜੇਗੀ?
ਸਾਰੇ ਸਾ- ਮੈਂ ਮੈਂ ਆਪਣੀ ਗੱਲ ਗਰੰਟੀ ਲੈਣਾ, ਮੈਂ ਕਿਸੇ ਦੀ ਗਰੰਟੀ ਨਹੀਂ ਲੈਂਦਾ, ਮੈਂ ਸਿਰਫ ਨਹੀਂ ਨਹੀਂ
ਨੀਟੂ ਜੀ, ਸਮਰਥਨ ਦੇਣ ਦਾ ਨੁਕਸਾਨ ਤਾਂ ਨਹੀਂ ਭਰ ਜਿਹੜਾ
ਨਹੀਂ ਨਹੀਂ ਨਹੀਂ, ਕੋਈ ਸਮਰਥਨ ਨਹੀਂਗਾ ਜੀ।
ਵੋਟਾਂ ਕਿੰਨੀਆਂ ਵੋਟਾਂ ਕਿੰਨੀਆਂ ਮਿਲੀਆਂ ਤੁਹਾਨੂੰ ਇਹ ਦੱਸ?
ਸੋ ਦੇਖ ਸਕਦੇ ਹੋ
ਵੋਟਾਂ ਬਾਰਾਂ ਸੌ ਮਿਲੀਆਂ ਜੀ ਬਸ।
ਇਹ ਤਾਂ ਪਿਛਲੀ ਵਾਰ ਨਾਲੋਂ
ਘੱਟ ਵੋਟਾਂ ਮਿਲਣ ਦਾ ਕਾਰਨ ਕੀ ਸਮਝਦੇ ਹੋ ਸ਼- ਨੀਟੂ?
ਮੈਂ ਮੈਂ ਇਸ ਤੋਂ ਬਾਅਦ ਇਲੈਕਸ਼ਨ ਨਹੀਂ ਲੜੂੰਗਾ ਜੀ।
ਨਹੀਂ, ਘੱਟ ਵੋਟਾਂ ਪੈਣ ਦਾ ਕਾਰਨ ਕੀ ਸਮਝਦੇ ਹੋ ਕਿ ਵੋਟਾਂ ਨਹੀਂ ਪਾਈਆਂ?
ਸਾਡੇ ਉਹ ਲੱਡੂਆਂ ਦਾ ਕੀ ਬਣਿਆ? ਲੱਡੂ ਹੀ ਲੱਡੂ।
ਨੀਟੂ ਸਮਰਥਕ ਵੀ
ਲੱਡੂ ਸੁੱਟ ਦੋ ਬਾਹਰ ਯਾਰ ਭਾਜੀ।
ਵੀਹ ਕੁਇੰਟਲ ਲੱਡੂ ਆਰਡਰ ਦਿੱਤੇ, ਸਾਰੀ ਬਸਤੀ ਗੁਜਾ ਦਾਸ਼ਮੰਦਾ ਜਿੰਨੀ ਹਲਵਾਈਆਂ ਵਾਲੀਆਂ ਦੁਕਾਨਾਂ। ਨਹੀਂ, ਲੱਡੂ ਖਰਾਬ ਨਹੀਂ ਹੋਏ। ਹੁਣ ਅਸੀਂ ਚੰਨੀ ਸਾਹਿਬ ਨਾਲ ਮਿਲ ਕੇ ਲੱਡੂ ਵੰਡਾਂਗੇ ਥੋੜੇ ਥੋੜੇ, ਜਿੱਦਾਂ ਵੀ ਹੈ, ਖਰਾਬ ਨਹੀਂ ਹੁੰਦੇ ਨੇ।
ਇਹ ਚੰਨੀ ਸਾਹਿਬ ਦੇ ਲੱਡੂ ਸੀਗੇ, ਨੀਟੂ ਸ਼ਟਰਾਂ ਵਾਲੇ?
ਨਹੀਂ ਹੈ ਤਾਂ ਸਾ- ਸਾਡੇ ਸੀ, ਅਸੀਂ ਬੜਾ ਪੈਸਾ ਲਾਇਆ ਇਲੈਕਸ਼ਨਾਂ, ਬਹੁਤ ਪੈਸਾ ਲਾਤਾ।
ਕਿੰਨਾ ਲਾਤਾ ਜੀ?
ਬਹੁਤ ਮਹਾਰਾਜ, ਦੱਸ ਹੀ ਨਹੀਂ ਸਕਦੇ।
ਤੁਹਾਨੂੰ ਵੀ ਰੋਣਾ ਆ ਰਿਹਾ ਫਿਰ?
ਰੋਣਾ ਆਣਾ ਹੀ ਹੈ, ਪਾਰਟੀ ਸਾਡੀ ਤੇ- ਤੇ- ਤੇ ਕਿੰਨੀਆਂ ਵੋਟਾਂ ਕਿੰਨੀਆਂ ਪਈਆਂ ਹੋਈ ਗਿਣਤੀ?
ਬਾਰਾਂ ਸੌ ਵੋਟ।
ਚਲੋ ਆਪਾਂ ਬਾਰਾਂ ਸੌ ਬਾਰਾਂ ਸੌ ਵੋਟਾਂ ਦਾ ਵੋਟਰਾਂ ਦਾ ਧੰਨਵਾਦ ਕਰਦੇ ਹਾਂਜੀ।
ਵੋਟ ਘਟਣ ਦਾ ਕਾਰਨ ਕੀ ਹੈ?
ਜਿਹੜਾ ਆਪਾਂ ਹਾਰ ਗਏ ਨਾ, ਇਹ ਅੱਜ ਲਾਸਟ ਇਲੈਕਸ਼ਨ ਸੀਗੇ।
ਨਹੀਂ ਨਹੀਂ, ਇਹ ਜਦੋਂ ਤੱਕ ਆਪਾਂ ਜਿੱਤਾਂਗੇ ਨਹੀਂ, ਆਪਾਂ ਲੜੀ ਜਾਣਾ।
ਉਹ ਨਹੀਂ, ਨਹੀਂ,
ਉਹ ਨਹੀਂ ਆਪਾਂ ਲੜੋ, ਨਹੀਂ ਆਪਾਂ ਲੜਨਾ।
ਹੱਥ ਲਗਾ ਰਹੇ ਨੇ ਇੱਕ ਦੂਜੇ
ਉਹ ਆਪਾਂ ਜਦੋਂ ਤੱਕ ਆਪਾਂ ਜਿੱਤਦੇ ਨਹੀਂ, ਉਦੋਂ ਤੱਕ ਆਪਾਂ ਲੜੀ ਜਾਣਾ, ਆਪਾਂ ਹਿੰਮਤ ਨਹੀਂ ਹਾਰਨੀ।
ਨਹੀਂ ਜੀ, ਪਹਿਲੀ ਗੱਲ ਤੇ ਪਹਿਲੀ ਗੱਲ ਤੇ ਇਹ ਆ ਕਿ ਆਪਾਂ ਕੋਈ ਲੜਨਾ ਨਹੀਂ ਹੁਣ।
ਨਹੀਂ ਨਹੀਂ, ਆਪਾਂ ਲੜ- ਨਹੀਂ, ਆਪਾਂ ਜਿੰਨਾ ਮਰਜ਼ੀ ਪੈਸਾ ਲੱਗ ਜੇ, ਘਰ ਬਾਹਰ ਸਰ ਕੋਈ ਗਿਰਵੀ ਹੋ ਜਾਵੇ, ਕੋਈ ਤਾਂ ਨਹੀਂ ਲੜਨਾ।
ਨਹੀਂ ਲੜਾਂਗੇ, ਕਦੇ ਜ਼ਿੰਦਗੀ 'ਚ ਨਹੀਂ ਲੜਾਂਗੇ।
ਜੀ ਛਿਆਲੀ ਸੌ ਵੋਟ ਪਈ
ਉਹ ਪ੍ਰਧਾਨ ਸੁੱਚਾ ਸਿੰਘ ਜੀ ਕਹਿੰਦੇ ਲੜਨਾ ਵਾ।
ਫਿਰ ਵੀ ਕਿਤੇ ਨਾ ਕਿਤੇ ਵੋਟ ਘਟ ਗਈ, ਕੀ ਲੱਗਦਾ ਤੁਹਾਨੂੰ?
ਨਹੀਂ ਜੀ, ਆਪਾਂ
ਤੁਸੀਂ ਵਾਰਾਣਸੀ ਤੋਂ ਵੀ ਖੜੇ ਸੀਗੇ, ਵਾਰਾਣਸੀ ਤੋਂ ਕੀ ਹੋਇਆ?
ਜਿਹੜਾ ਚਰਨਜੀਤ ਚੰਨੀ ਨੂੰ ਤੁਸੀਂ ਸਮਰਥਨ ਦਿੱਤਾ, ਉਹਦਾ ਨੁਕਸਾਨ ਤਾਂ ਨਹੀਂ ਹੋ ਗਿਆ ਤੁਹਾਨੂੰ?
ਨਹੀਂ ਜੀ, ਆਪਾਂ ਕਦੀ ਨਹੀਂ ਲੜਾਂਗੇ ਹੁਣ। ਬਸ ਇਹ ਆ ਕਿ ਦੇਖੋ, ਸਹੀ ਸੰਵਿਧਾਨ ਦੀ ਰੱਖਿਆ ਕਰਨ ਵਾਸਤੇ ਆਏ ਸੀਗੇ।
ਨਹੀਂ ਲੜਾਂਗੇ।
ਤੇ ਦੇਖੋ ਜੇ ਜੇ ਸਾਡਾ ਸੰਵਿਧਾਨ ਸੀਗਾ ਤੇ ਅੰਮ੍ਰਿਤਪਾਲ ਨੇ ਇਲੈਕਸ਼ਨ ਲੜੇ ਆ।
ਨਹੀਂ, ਹਿੰਮਤ ਕਿਉਂ ਹਾਰ ਗਈ ਨੀਟੂ ਜੀ, ਹਿੰਮਤ
ਜੇ ਸਾਡਾ ਸੰਵਿਧਾਨ ਦੇ ਰਿਕਾਰਡਿੰਗ ਸੀਗੇ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਸੀਗਾ, ਉਹਨਾਂ ਕਰਕੇ ਹੀ ਚਰਨਜੀਤ ਆਪਣਾ ਅ, ਅੰਮ੍ਰਿਤਪਾਲ ਇਲੈਕਸ਼ਨ ਲੜਿਆ, ਨਹੀਂ ਤੇ ਨਹੀਂ ਇਲੈਕਸ਼ਨ ਲੜ ਸਕਦਾ ਸੀਗਾ। ਉਹ ਬਾਕੀ ਇਹ ਹੈ ਕਿ ਅੱਜ ਆਪਾਂ ਆਪਾਂ ਅੱਜ ਆਪਾਂ ਬਿਲਕੁਲ ਹਾਰ ਗਏ ਹਾਂ ਜੀ, ਸਾਡੇ ਪੱਲੇ ਕੁਝ ਨਹੀਂ ਹੈਗਾ। ਤੇ ਦੇਖੋ, ਜਿਹੜੇ ਜਿਹੜਾ ਵੀ ਹੈਗਾ ਨਾ, ਆਪਾਂ ਆਪਾਂ ਕੁਝ ਵੀ ਕੋਈ ਵੀ ਚੀਜ਼ ਹੈ ਨਾ, ਆਪਾਂ ਹੁਣ ਇਲੈਕਸ਼ਨ ਨਹੀਂ ਲੜਨੇ ਜ਼ਿੰਦਗੀ ਦੇ ਵਿੱਚ। ਤੇ ਬਾਕੀ ਇਹ ਹੈ ਕਿ ਸਾਰਿਆਂ ਨੂੰ ਆਪਾਂ ਟਾਟਾ ਟਾਟਾ ਕਰ ਦਿੱਤੇ ਜੀ।
ਉਹ ਖਾ ਰਹੇ ਹੋਏ।
ਪਿੱਛੇ ਕਹਿ ਰਹੇ ਲੜਨੇ ਆ, ਤੁਸੀਂ ਕਹਿੰਦੇ ਨਹੀਂ ਲੜਨੇ।
ਕੌਣ ਕੌਣ ਕਹਿੰਦਾ ਲੜਨਾ?
ਪਿੱਛੇ ਭਾਜੀ ਕਹਿ ਰਹੇ ਲੜਨੇ।
ਯਾਰ, ਇਹੀ ਲੜੂਗਾ ਫਿਰ, ਮੈਂ ਮੈਂ ਨਹੀਂ ਲੜੂੰਗਾ।
ਨਹੀਂ ਲੜੂਗੇ?
ਦੇਖੋ, ਮੈਨੂੰ ਤੁਸੀਂ ਕਹੋਗੇ ਨਾ ਇੱਥੇ ਜ਼ਮੀਨ 'ਚ ਲੰਮੇ ਪੈ ਜਾ, ਮੈਂ ਲੰਮੇ ਪੈ ਜਾਊਂਗਾ। ਮੈਂ ਉਹ ਡੋ- ਉਹ ਡਾਊਨ ਟੂ ਅਰਥ ਬੰਦਾ ਵਾਂ ਕਿ ਬਿਲਕੁਲ ਡਾਊਨ ਟੂ ਅਰਥ ਬੰਦਾ ਵਾਂ।
ਨਹੀਂ, ਕੌਣ ਕਹੇਗਾ ਲੰਮੇ ਪੈ ਜਾਓ ਫਿਰ?
ਨਹੀਂ, ਦੇਖੋ, ਮੈਂ ਕਿਹਾ ਮੈਂ ਡਾਊਨ ਟੂ ਅਰਥ ਬੰਦਾ ਵਾਂ, ਜਦੋਂ ਮੈਨੂੰ ਕਹੋਗੇ ਬਹਿ ਜਾ।
ਅੱਜ ਦੀਆਂ ਵੋਟਾਂ ਨੂੰ ਐਸ ਵਾਰੀ ਘੱਟ, ਤੁਸੀਂ ਥੱਲੇ ਬੈਠੀ ਜਾਂਦੇ ਬਾਰ-ਬਾਰ।
ਇੰਨੀਆਂ ਵੋਟਾਂ ਘੱਟ ਪੈਣ ਦਾ ਕਾਰਨ ਕੀ ਸਮਝਦੇ ਹੋ? ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਜਾਂ ਫਿਰ ਕੋਈ ਕਾਰਨ ਹੋਰ ਰਿਹਾ?
ਮੈਂ ਦੇਖੋ ਜੀ, ਮੈਂ ਗੱਲ ਕਹੂੰਗਾ ਕਿ ਮੈਂ ਅੱਜ ਤੋਂ ਬਾਅਦ ਇਲੈਕਸ਼ਨ ਨਹੀਂ ਇਲੈਕਸ਼ਨ ਨਹੀਂ ਲੜੂੰਗਾ ਮੈਂ ਕਦੀ ਕਦੀ ਇਲੈਕਸ਼ਨ ਨਹੀਂ ਲੜੂੰਗਾ ਮੈਂ।
ਨਿਊਟਨ ਜੀ, ਦੁਕਾਨਦਾਰੀ ਸਾਹਮਣੇ ਆ?
ਦੁਕਾਨਦਾਰੀ ਕਦੀ ਵੀ ਦੁਕਾਨਦਾਰੀ ਦਾ ਸਾਹਮਣੇ
ਨੀਟੂ ਜੀ ਕਿੰਨਾ ਸੋ ਦੇਖ ਸਕਦੇ ਹੋ, ਹਾਰਨ ਤੋਂ ਬਾਅਦ ਵੀ ਹਾਰ ਪਾਏ ਜਾ ਰਹੇ ਨੀਟੂ ਸ਼ਟਰ ਵਾਲੇ ਨੂੰ, ਤਸਵੀਰਾਂ ਦੇਖ ਸਕਦੇ ਹੋ।
ਦੱਸਦੇ ਕਿ ਬੀਬੀ ਨੋਟਾਂ ਦੇ ਹਾਰ ਪਾਏ ਜਾ ਰਹੇ ਨੇ।
ਨੀਟੂ ਸ਼ਟਰਾਂ ਵਾਲਾ ਜਿੰਦਾਬਾਦ।
ਭਾਜੀ ਇਹ ਭਾਜੀ, ਇਹ ਹਾਰਨ ਦੀ ਖੁਸ਼ੀ ਵਿੱਚ ਨੋਟਾਂ ਦਾ ਹਾਰ ਪਾਇਆ?
ਜਿੱਤ ਗਿਆ, ਜਿੱਤ ਗਿਆ। ਵੀ ਜਿੱਤੇ ਹੋਏ
ਹਾਰ ਤੇ ਕੋਈ ਭਾਜੀ ਇਨਸਾਨ ਬਹੁਤ ਵਧੀਆ ਆ, ਠੀਕ ਆ। ਇਹ ਇਹ ਸਾਡੇ ਜਿੱਤੇ ਹੀ ਆ, ਇਹ ਸਾਡੇ ਨੀਟੂ ਭਾਜੀ ਜਿੱਤੇ ਹੀ ਆ। ਇਹਨਾਂ ਨੂੰ ਅਸੀਂ ਅਸੀਂ ਇਹਨਾਂ ਦੀ ਹੈਲਪ ਕੀਤੀ। ਆ ਲਓ ਜੀ, ਆ ਭਾਜੀ ਇੱਕ ਹੋਰ ਹਾਰ ਆ ਰਿਹਾ ਜੀ, ਇੱਕ ਹੋਰ ਹਾਰ ਆ ਰਿਹਾ।
ਹਜੇ ਵੀ ਲੋਕਾਂ ਵੱਲੋਂ ਪਿਆਰ ਮਿਲ ਰਿਹਾ।
ਬੀਬੀ ਦੇ ਨੋਟਾਂ ਦਾ ਹਾਰ।
ਪਰ ਮੇਰੀ
ਨੀਟੂ ਜੀ, ਹਜੇ ਵੀ ਲੋਕਾਂ ਵੱਲੋਂ ਤੁਹਾਨੂੰ ਪਿਆਰ ਮਿਲ ਰਿਹਾ।
ਮੇਰੀ ਗੱਲ ਸੁਣ ਲਓ, ਮੈਂ ਇਲੈਕਸ਼ਨ ਨਹੀਂ ਲੜਨੀ।
ਨਹੀਂ ਨਹੀਂ, ਇਲੈਕਸ਼ਨ ਲੜੂਗਾ ਭਾਈ ਸਾਡਾ, ਇਹ ਇਲੈਕਸ਼ਨ ਲੜੂਗਾ।
ਨਹੀਂ ਯਾਰ ਭਾਈ, ਇਲੈਕਸ਼ਨ ਨਹੀਂ ਲੜਨੀ।
ਯਾਰ
ਲੜਨੀ ਕਾਤੇ ਨਹੀਂ ਭਾਜੀ?
ਇਲੈਕਸ਼ਨ ਲੜੂਗਾ।
ਨਹੀਂ ਨਹੀਂ ਲੜਨੇ ਹੀ ਲੜਨੇ।
ਚਲੋ ਫਿਰ ਹਾਰ ਲਾ ਦੇ, ਹਾਰ ਲਾ ਦੇ।
ਹਾਂਜੀ ਭਾਈ, ਕਿੱਥੇ ਕਹਿੰਦਾ?
ਉਹ ਬੱਲੇ ਭਰਾਵਾ।
ਆ ਦੇ ਬਾਹਰ ਵਾਪਸ ਲਾ ਦਿੱਤੇ ਬਾਹਰ ਵਾਪਸ। ਭਾਜੀ
ਇਹ ਹਲੋ, ਪਿੱਛੇ ਪਿੱਛੇ ਹੋ ਯਾਰ।
ਹਾਰ
ਦੋਨੋਂ ਪਿੱਛੇ ਆ।
ਹਾਰ ਵਾਪਸ।
ਬਾਬੇ ਬਾਬੇ, ਪਿੱਛੇ ਆ ਯਾਰ। ਹਲੋ ਵੀਰੇ, ਪਿੱਛੇ ਆ।
ਹਾਰ ਵਾਪਸ ਭਾਜੀ, ਹਾਰ ਵਾਪਸ ਲੈ ਲੈ, ਕੀ ਕਰ
ਖੜੂਗੇ?
ਖੜਾਂਗੇ, ਖੜਾਂਗੇ ਭਾਜੀ, ਖੜਾਂਗੇ ਯਾਰ।
ਖੜੂਗੇ ਫੇਰ ਤੁਸੀਂ ਸਪੋਰਟ ਕਰਦੇ ਜੇ ਤੁਸੀਂ
ਇਲੈਕਸ਼ਨ ਤੇ ਅਸੀਂ ਨਾਲ ਖੜੇ ਆ, ਖੜੇ ਆ।
ਜੇ ਕਰੀ ਕਹਿੰਦੇ ਇਲੈਕਸ਼ਨ ਅਗਲੀ ਅਗਲੀ ਤੂੰ ਖੜਨਾ, ਅਸੀਂ ਤੇਰੀ ਸਪੋਰਟ ਕਰਾਂਗੇ।
ਅਸੀਂ
ਯਾਰ ਪਿੱਛੇ ਪਿੱਛੇ ਹੋ ਕੇ ਕਰ ਲੈ ਯਾਰ ਥੋੜਾ ਜਿਹਾ ਯਾਰ।
ਪਿੱਛੇ ਪਿੱਛੇ ਹੋ ਯਾਰ।
ਖੜਾ ਹੋਣਾ ਭਾਜੀ।
ਜਿੰਦਾਬਾਦ ਜਿੰਦਾਬਾਦ ਛੱਡਣਾ ਵਾਲਾ
ਜਿੰਦਾਬਾਦ। ਹਾਰ ਪਾਤਾ ਗਿਆ ਨੀਟੂ ਸ਼ਟਰਾਂ ਵਾਲੇ ਦੇਖ।
ਨੀਟੂ ਭਾਈ ਸਾਡੇ ਅਗਲੇ ਇਲੈਕਸ਼ਨ ਖੜੇ ਹੋਣਗੇ।
ਇੱਕ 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 ਚੀਜ਼ ਆ, ਇੱਕ ਚੀਜ਼ ਆਪਾਂ ਆਪਾਂ ਇਲੈਕਸ਼ਨ ਨਹੀਂ ਲੜਨੇ।
ਨਹੀਂ, ਲੜਨੀ ਲੜਨੀ ਆ, ਲੜਨੀ ਆ ਭਾਜੀ, ਇੱਕ ਤੋੜ ਕੇ
ਹਾਲ ਹਾਰ ਲੈ ਜਾ।
ਨਹੀਂ ਨਹੀਂ ਨਹੀਂ
ਨਹੀਂ ਨਹੀਂ
ਨਹੀਂ
ਐ ਨੀਟੂ ਸ਼ਟਰਾਂ ਵਾਲਾ ਰੋਂਦੇ ਹੋਏ, ਦੇਖਦੇ ਹੋਏ। ਲੇਟ ਕੱਪੜੇ ਤਾਂ ਨਹੀਂ
ਹਾਰ ਜਿੱਤੀ ਰਹਿੰਦੀ ਆ। ਭਾਜੀ ਹਾਰ ਦਿਓ ਤੁਸੀਂ ਭਾਜੀ ਦੇ। ਭਾਜੀ ਤਾਰੋ ਭਾਜੀ ਲਈ, ਭਾਜੀ ਹਾਰ ਕੇ ਵੀ ਜਿੱਤੂਗਾ, ਭਾਜੀ ਹਾਰ ਕੇ ਵੀ ਜਿੱਤੂਗਾ।
ਓ ਯਾਰ,
ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ VOTING centre
ਤਾਂ ਇਹ VOTING centre ਦੇ ਬਾਹਰ
ਯਾਰ ਆਰਪੀਡੀ ਥੱਲੇ ਕਰ ਲੈ ਯਾਰ ਇਹਨੂੰ। ਨੀਟੂ ਭਾਈ ਸਾਡੇ ਜਿੱਤੇ ਆ, ਠੀਕ ਆ।
ਸਾਡੇ ਮਸਲੇ ਤੁਸੀਂ ਹੱਲ ਕਰਾਣੇ ਆ।
ਹੱਲ ਕਰਨਗੇ।
ਇੰਨਾ ਬੰਦਾ ਪਿਆਰ ਦੇ ਰਹੇ, ਕਿਵੇਂ ਕਹਿੰਦੇ ਹੋ?
ਯਾਰ ਮੈਂ ਨੀਲ ਕਪੂਰ ਨਹੀਂ ਹੈਗਾ, ਤੁਸੀਂ ਹਾਰ ਪਾਈ ਜਾਂਦੇ ਐਵੇਂ।
ਉਹ ਭਾਈ
ਭਾਜੀ ਨਹੀਂ, ਨੀਲ ਕਪੂਰ ਤੋਂ ਵੀ ਉੱਪਰ ਹੋ।
ਯਾਰ ਭਾਜੀ ਯਾਰ।
ਨੀਟੂ ਤੋਂ ਵੀ ਉੱਪਰ ਹੋ।
ਇੰਨਾ ਪਿਆਰ ਫਿਰ ਵੀ ਤੁਹਾਨੂੰ ਮਿਲ ਰਿਹਾ।
ਭਾਜੀ, ਪਰ ਸਾਢੇ ਤਿੰਨ ਲੱਖ ਰੁਪਏ ਕਰਜ਼ਾ ਕੌਣ ਲਾਊਗਾ?
ਭਾਜੀ ਅਸੀਂ ਲਾਵਾਂਗੇ ਕਰਜ਼ਾ ਯਾਰ।
ਰਲ ਕੇ।
ਕੌਣ ਲਾਊਗਾ?
ਫਾਈਨਾਂਸ ਕਰਾ ਲਾਂਗੇ।
ਤੁਸੀਂ ਤੁਸੀਂ ਦੋਗੇ ਪੈਸੇ?
ਹਾਂ, ਕੋਈ ਨਹੀਂ ਦੇ
ਲੋਨ ਕਰਾਇਆ ਸੀਗਾ ਲੋਨ?
ਭਾਜੀ ਲੋਕਾਂ ਤੋਂ ਫੜੇ ਸੀਗਾ, ਲੋਕਾਂ ਜੁੱਤੀਆਂ ਮਾਰੀਆਂ ਮੇਰੇ। ਮੇਰੇ ਆ ਦਸ ਵੀਹ ਰੁਪਏ ਨਾਲ ਕੁਛ ਨਹੀਂ ਬਣਨਾ।
ਮਤਲਬ ਤੁਸੀਂ ਕਹਿੰਦੇ ਤਾਂ ਨੋਟ ਪੰਜ ਪੰਜ ਸੌ ਦੇ ਪਾਏ ਹਾਰ।
ਆ ਤਿੰਨ ਚਾਰ ਸੌ ਦਾ ਕੀ ਬਣਨਾ?
ਨੀਟੂ ਜੀ, ਤੁਸੀਂ ਕਹਿੰਦੇ ਡਾਲਰਾਂ ਦੇ ਹਾਰ ਪੰਜ ਸਾਰੇ।
ਨਹੀਂ ਭਾਜੀ, ਦੇਖੋ ਮੇਰੇ ਪੱਲੇ ਮੇਰੇ ਪੱਲੇ
ਜਿੰਨੇ ਪੈਸੇ ਲੱਗੇ
ਭਾਜੀ ਤੁਸੀਂ ਚਾਹੁੰਦੇ ਕਿ ਉਹ ਸਾਨੂੰ ਪੈਸੇ ਵਾਪਸ ਆ ਜਾਣ?
ਹਾਂਜੀ।
ਭਾਜੀ ਤੁਸੀਂ ਚਾਹੁੰਦੇ ਪੈਸੇ ਵਾਪਸ ਦਿੱਤੇ ਜਾਣ?
ਪੈਸੇ ਵਾਪਸ ਆਉਣਗੇ।
ਭਾਜੀ ਦੇਖੋ, ਜੇ ਤਾਂ ਤੁਸੀਂ ਸਾਰੇ ਕਰਜ਼ਾ ਲਾਉਂਗੇ ਫਿਰ ਮੈਂ ਖੜਾ ਹੋਊਂਗਾ, ਨਹੀਂ ਤੇ ਮੈਂ ਨਹੀਂ ਖੜਾ ਹੋਊਂਗਾ।
ਤੁਸੀਂ ਖੜੇ ਹੋਣੇ ਆ।
ਆਪਾਂ ਜਾ ਕੇ ਚੰਨੀ ਨਾਲ ਪੈਰੀ ਪੈ ਜਾਈਏ।
ਨੀਟੂ ਸ਼ਟਰਾਂ ਵਾਲਾ ਭਾਵੁਕ ਹੋ ਗਏ ਨੇ, VOTING centre ਤੋਂ ਬਾਹਰ ਆ ਗਏ।
ਲਿਮਕਾ ਵੀ ਹੋ, ਲਿਮਕਾ ਵੀ ਆਈ। ਨੀਟੂ ਭਾਈ ਲਿਮਕਾ ਬਣਾ ਰਹੇ ਆ।
ਨੀਟੂ ਜੀ,
ਲਿਮਕਾ ਵੀ ਲਿਮਕਾ ਵੀ ਲਿਮਕਾ।
ਲਿਮਕਾ ਬਣਾਈ ਜਾ ਰਹੀ, ਘਬਰਾਹਟ ਹੋ ਰਹੀ ਨੀਟੂ ਜੀ। ਕਿੰਨੇ ਮਾਰਿਆ, ਕਿੰਨੇ ਮਾਰਿਆ?
ਨੀਟੂ ਜੀ, ਘਬਰਾਹਟ ਤਾਂ ਨਹੀਂ?
ਸ਼ੇਰ ਆ, ਸ਼ੇਰ।
ਭਾਜੀ, ਇੱਕ ਸਵਾਲ ਹੈ, ਪਿਛਲੀ ਵਾਰੀ ਛਿਆਲੀ ਸੌ ਬਾਈ ਇਲੈਕਸ਼ਨ ਹੁਣ ਬਾਰਾਂ ਸੌ ਘਟੀ ਕਿਉਂ?
ਉਹ ਭਾਜੀ, ਪਬਲਿਕ ਦਾ ਪਤਾ ਕੋਈ ਨਹੀਂ ਲੱਗਦਾ, ਪਬਲਿਕ ਰਹਿੰਦੀ ਸਾਡੇ ਨਾਲ ਆ।
ਲੱਗਦਾ ਜਿਹੜਾ ਪਿਆਰ ਦੂਜਾ ਰਾਜਪੁਰੇ ਵਾਲੇ ਧੰਨੇ ਨੂੰ ਜ਼ਿਆਦਾ ਮਿਲ ਗਿਆ।
ਤੇ ਭਾਜੀ, ਇਦਾਂ ਹੀ ਆ ਕਿ ਦਿਲ 'ਚ ਕੋਈ ਗੱਲਬਾਤ ਹੈ ਵਿੱਚ, ਨਹੀਂ ਤੇ
ਤਾਂ ਨੀਟੂ ਸ਼ਟਰਾਂ ਵਾਲੇ ਹੋਰੀ ਰੋਂਦੇ ਹੋਏ। ਨੀਟੂ ਜੀ, ਰੋ ਕਿਉਂ ਰਹੇ ਹੋ?
ਨੀਟੂ ਭਾਜੀ, ਨੀਟੂ ਨੀਟੂ ਦਾ ਸਮਰਥਕ ਨਹੀਂ, ਰੋਣਾ ਨਹੀਂ ਤੁਸੀਂ।
ਇਹਨੇ ਤਸਵੀਰਾਂ ਜਲੰਧਰ ਦੀਆਂ ਸਿੱਧੀਆਂ।
ਪਾਰਟੀ ਦੀ ਮੀਟਿੰਗ ਕਰਕੇ ਆਪਾਂ ਤੁਹਾਨੂੰ
ਰੋਣਾ ਨਹੀਂ, ਰੋਣਾ ਨਹੀਂ।
ਸ਼ਟਰਾਂ ਵਾਲਾ, ਸ਼ਟਰਾਂ ਵਾਲਾ।
ਮੈਂ
ਰੋਣਾ ਨਹੀਂ।
ਰੋ ਰਹੇ ਨੂੰ ਢਾਲ ਨੀਟੂ ਸ਼ਟਰਾਂ ਵਾਲਾ।
ਸਾਨੂੰ ਕਿੰਨਾ ਤੂੰ ਪਿਆਰ।
ਤਾਂ ਬਿਲਕੁਲ ਤਾਂ ਬਿਲਕੁਲ ਨੀਟੂ ਸ਼ਟਰਾਂ ਵਾਲੇ ਨੇ ਜੋ ਕਿ ਅ, ਵੋਟਾਂ ਤੋਂ ਬਾਹਰ ਅ, ਬਾਹਰ ਆਏ ਨੇ। ਅ, ਬਾਹਰ ਆਉਂਦੇ ਸਾਰ ਹੀ ਜਿਹੜਾ ਹੈ ਉਹ ਚਿਹਰੇ ਦੇ ਉੱਤੇ ਕਾਫੀ ਜਿਹੜੀ ਹੈ ਉਹਨਾਂ ਖੁਸ਼ੀ ਹੈ, ਅ, ਰੋਂਦੇ ਪਏ ਨੇ, ਪਰ ਲੋਕ ਜੋ ਸਮਰਥਕ ਨੇ ਉਹਨਾਂ ਨੇ ਫਿਰ ਵੀ ਇਹਨਾਂ ਦੇ ਉੱਤੇ ਹਾਰ ਪਾਇਆ। ਇਹਨਾਂ ਨੂੰ ਕਿਹਾ ਕਿ ਦੂਸਰੀ ਵਾਰੀ ਫਿਰ ਜਿਹੜਾ ਹੈ ਉਹ ਅਸੀਂ ਇਲੈਕਸ਼ਨ ਲੜਨਾ ਹੈ ਤੇ ਦੂਸਰੀ ਵਾਰੀ ਜਿਹੜਾ ਹੈ ਉਹ ਜ਼ਰੂਰ ਜਿੱਤਾਂਗੇ। ਤਾਂ ਇਹ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੀ ਕਰ ਰਹੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.